ਪ੍ਰੇਮ ਵਿਆਹ 'ਚ ਪਤਨੀ ਨੂੰ ਮਿਲਿਆ ਧੋਖਾ, ਪਤੀ ਨੇ ਰਚਾਇਆ ਦੂਜਾ ਪ੍ਰੇਮ ਵਿਆਹ। ਮੈਰਿਜ ਪੈਲੇਸ ਪਹੁੰਚੀ ਪਹਿਲੀ ਪਤਨੀ, ਹੋ ਗਿਆ ਹੰਗਾਮਾ। ਜੀ ਹਾਂ, ਹੰਗਾਮੇ ਦੀਆਂ ਇਹ ਤਸਵੀਰਾਂ ਜ਼ਿਲ੍ਹਾ ਮੋਗਾ ਦੇ ਇੱਕ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਇੱਕ ਔਰਤ ਨੇ ਅਚਾਨਕ ਪਹੁੰਚ ਕੇ ਦਾਅਵਾ ਕੀਤਾ ਕਿ ਜਿਸ ਸ਼ਖਸ ਦਾ ਇੱਥੇ ਵਿਆਹ ਸਮਾਗਮ ਚੱਲ ਰਿਹਾ ਹੈ, ਉਹ ਉਸ ਦਾ ਪਤੀ ਹੈ। ਪੀੜਤ ਔਰਤ ਸਮਿਤਾ ਸ਼ਰਮਾ ਨੇ ਦੱਸਿਆ ਕਿ ਆਕਾਸ਼ ਮਹਿਤਾ ਨੇ ਉਸ ਨਾਲ ਕਰੀਬ ਤਿੰਨ ਸਾਲ ਪਹਿਲਾਂ ਫਿਰੋਜ਼ਪੁਰ ਵਿਖੇ ਪ੍ਰੇਮ ਵਿਆਹ ਕਰਵਾਇਆ ਸੀ ਅਤੇ ਉਸ ਦਾ ਇੱਕ ਬੇਟਾ ਵੀ ਹੈ। ਸਮਿਤਾ ਨੇ ਆਪਣੇ ਪ੍ਰੇਮ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਨਾਲ ਹੀ ਮੈਰਿਜ ਪੈਲੇਸ ਪਹੁੰਚ ਕੇ ਵਜ੍ਹਾ ਵੀ ਦੱਸੀ। ਆਪਣੇ ਪਤੀ ਦੇ ਦੂਜੇ ਵਿਆਹ ਦੀ ਵੀਡੀਓ ਵੀ ਮੌਕੇ ਤੇ ਹੀ ਸਾਂਝੀ ਕਰ ਦਿੱਤੀ। ਸਮਿਤਾ ਨੇ ਇਨਸਾਫ ਦੀ ਮੰਗ ਕਰਦਿਆਂ ਪੁਲਿਸ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਜੇ ਉਸ ਦੀ ਸੁਣਵਾਈ ਨਾ ਹੋਈ ਤਾਂ ਉਹ ਆਪਣੇ ਬੱਚੇ ਸਣੇ ਖੁਦਕੁਸ਼ੀ ਕਰ ਲਵੇਗੀ।
ਤਿੰਨ ਸਾਲ ਦਾ ਮੇਰਾ ਬੇਟਾ ਜੇ, ਅੱਜ ਦੂਜਾ ਵਿਆਹ ਇਹ ਕਰਾ ਰਿਹਾ ਮੋਗੇ ਇੱਥੇ ਔਰਬਿਟ ਪੈਲੇਸ ਵਿੱਚ, ਬਿਨਾਂ ਦੱਸੇ, ਬਿਨਾਂ ਇੰਟੀਮੇਸ਼ਨ ਤੋਂ। ਦੋ ਹਜ਼ਾਰ ਵੀਹ ਵਿੱਚ ਹੋਈ ਜੇ, ਦਸ ਅਕਤੂਬਰ, ਦਸ ਨਵੰਬਰ।
ਕਿੰਨੇ ਸਾਲ ਦਾ ਬੇਟਾ?
ਤਿੰਨ ਸਾਲ ਦਾ ਹੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਹੀ ਰਿਸ਼ਤੇਦਾਰੀ 'ਚ ਹੀ ਫੋਨ ਆਇਆ ਇਹਨਾਂ ਦਾ ਅੱਜ ਵੀ ਇੱਥੇ ਅੰਦਰ ਵਿਆਹ ਰਚਾਂਦਾ ਪਿਆ, ਲਾਵਾਂ ਫੇਰੇ ਲਈ ਜਾਂਦਾ।
ਨਹੀਂ ਜੀ, ਇਹਨਾਂ ਨੇ ਲਵ ਮੈਰਿਜ ਕਰਾਈ ਸੀ, ਆਪੇ ਹੀ ਕਰਾਇਆ ਸੀ ਵਿਆਹ ਇਹਨਾਂ ਨੇ, ਕੋਰਟ ਮੈਰਿਜ ਕਰਾਈ ਸੀਗੀ।
ਕਿੰਨਾ ਚਿਰ ਹੋ ਗਿਆ?
ਛੇ ਸਾਲ ਹੋ ਗਏ ਜੀ।
ਰਾਜੀ ਸੀਗੇ ਤੁਸੀਂ ਵਿਆਹ ਨੂੰ ਉਸ ਟਾਈਮ?
ਨਹੀਂ, ਉਦੋਂ ਤਾਂ ਰਾਜੀ ਤਾਂ ਪਹਿਲਾਂ ਨਹੀਂ ਸੀ, ਫਿਰ ਬਾਅਦ ਚ ਅਸੀਂ ਰਾਜੀ ਹੋ ਗਏ। ਅਸੀਂ ਕਿਹਾ ਚੱਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ, ਠੀਕ ਹੈ ਨਾ ਜੀ। ਫਿਰ ਬੱਚਾ ਵੀ ਹੋ ਗਿਆ, ਬੜਾ ਸੋਚਣਾ ਪੈਂਦਾ ਮਾਂ ਬਾਪ ਨੂੰ, ਪਾਪਾ ਇਹਦੇ ਹੈ ਨਹੀਂਗੇ ਤੇ ਇੱਕ ਬ੍ਰਦਰ ਹੈ ਥੋੜਾ ਜਿਹਾ, ਉਹ ਇਸ ਤਰ੍ਹਾਂ ਹੀ ਹੈ ਜੀ, ਜਿਹੜਾ ਨਸ਼ਿਆਂ ਨੇ ਮਾਰ ਲਿਆ ਜਿਹੜਾ ਅੱਜ ਕੱਲ, ਬਸ ਇਹ ਫਾਇਦਾ ਉਠਾ ਕੇ ਸਾਡਾ ਇਹੋ ਹੀ ਜੀ ਵੀ ਇਹਨਾਂ ਦੇ
ਲੱਗਦਾ ਨਹੀਂ ਕਿ ਅੱਜ
ਤੇ ਤੁਹਾਨੂੰ ਤੁਹਾਡੀ ਬੇਟੀ ਨੇ
ਮਗਰ ਕੋਈ ਨਹੀਂ ਹੈਗਾ ਵੀ ਇਹਨਾਂ ਦੇ। ਨਹੀਂ ਬਸ ਹਾਂ, ਮੈਨੂੰ ਉਂਝ ਮੈਂ ਕਿਹਾ ਨਹੀਂ ਤੈਨੂੰ ਵਹਿਮ ਐ ਐਵੇਂ ਵੀ ਚੱਲ ਹੋ ਹੀ ਜਾਂਦਾ ਕਿਸੇ ਵੇਲੇ।
ਛੇ ਸੱਤ ਦਿਨ ਪਹਿਲਾਂ।
ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਤੂੰ ਐਵੇਂ ਨਾ ਕਾਹਲੀ ਨਾ ਪੈ, ਜਿੰਨੀ ਦੇਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ ਕੋਈ, ਆਪਾਂ ਕੋਈ ਸਟੈਪ ਨਹੀਂ ਚੱਕਣਾਗਾ। ਅਕਸਰ ਜ਼ਿੰਦਗੀ ਦਾ ਤੇਰਾ ਸ- ਸਾਧਨ ਹੈ ਤੇਰਾ ਇਹ ਹੈ ਨਾ, ਵੀ ਅਸੀਂ ਵੀ ਗਰੀਬ ਬੰਦੇ, ਅਸੀਂ ਕਿੱਥੋਂ ਤੈਨੂੰ ਰੱਖ ਸਕਦੇ ਹਾਂ ਨਾ।
ਕਰਦੀ ਰਹੀ ਅੱਜ?
ਬਸ ਜੀ, ਮੈਂ ਤਾਂ ਇਹ ਕਵਾਂਗੀ ਜੀ, ਲੋਕਾਂ ਦੀ ਹਿੰਮਤ ਵਧੀ ਵੀ ਗਰੀਬਾਂ ਨੂੰ ਤੰਗ ਕਰਨ ਦੀ, ਇੱਕਾ ਮਾਰ ਲਿਆ ਨਸ਼ਿਆਂ ਨੇ। ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਜਿੰਦਾ ਹੈਗਾ, ਉਹਨਾਂ ਦੇ ਧੀਆਂ ਫੜ ਤੁਰਦੇ ਨੇ। ਹੈਂ, ਜੇ ਤੂੰ ਗਲਤੀ ਕੀਤੀ ਹੈ ਤੂੰ ਆਵਦੀ ਨਿਭ। ਦੇਖੋ ਜੀ, ਇਹ ਤਾਂ ਹੁਣ ਅਫਸਰਾਂ ਨੂੰ ਪਤਾ ਹੈ, ਜੋ ਕਰਨਾ ਉਹਨਾਂ ਨੇ ਕਰਨਾ ਹੈ। ਹੁਣ ਆਪਾਂ ਤਾਂ ਕੁਛ ਨਹੀਂ, ਆਪਾਂ ਜਿੰਨੀ ਵਾਹ ਲੱਗੀ ਲਾ ਦਿੱਤੀ ਆਪਾਂ ਤਾਂ, ਹਨਾ ਜੀ।
ਉਧਰ ਇਸ ਮਾਮਲੇ ਵਿੱਚ ਦੂਜੀ ਧਿਰ ਨੇ ਦੱਸਿਆ ਕਿ ਉਹਨਾਂ ਦਾ ਇਹ ਨਿੱਜੀ ਸਮਾਗਮ ਹੈ ਅਤੇ ਇਸ ਔਰਤ ਵੱਲੋਂ ਉਹਨਾਂ ਦਾ ਸਮਾਗਮ ਖਰਾਬ ਕੀਤਾ ਜਾ ਰਿਹਾ ਹੈ।
ਆ ਮੇਰਾ ਬ੍ਰਦਰ ਹੈ ਜੀ, ਆ ਜੋਨੀ ਸੁਖਦੇਵ ਅਬਰੋਲ। ਇਹ ਇਹਦੀ ਮੈਰਿਜ ਐਨਵਰਸਰੀ, ਅਸੀਂ ਫੰਕਸ਼ਨ ਕਰਨ ਆਏ ਸੀਗੇ। ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ, ਇਹ ਲੁੱਟਦੀ ਪੈਸੇ। ਇਹ ਇਹ ਪਤਾ ਨਹੀਂ ਕੌਣ ਹੈ ਜੀ। ਇਹ ਗੁਰੂ ਸਾਹਿਬ ਤੋਂ ਆਈ ਹੋਈ, ਫਿਰੋਜ਼ਪੁਰ ਸ਼ਹਿਰ 'ਚ ਰਹਿੰਦੀ ਹੈ। ਚਾਰ ਕੇ ਪੰਜ ਨੇ ਵਿਆਹ ਜਾਲੀ ਕਰਾਏ ਹੋਏ ਆ। ਏਦਾਂ ਹੀ ਕਰਦੀ ਏ, ਕਿਸੇ ਨੂੰ ਝਾਂਸਾ ਦਿੰਦੀ ਏ, ਛੋਟੇ ਛੋਟੇ ਮੁੰਡਿਆਂ ਨੂੰ ਫਸਾਉਂਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ। ਏਦਾਂ ਕਰਕੇ ਪੈਸੇ ਲੁੱਟਦੀ ਏ। ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ, ਦਸ ਲੱਖ ਰੁਪਈਆ ਦਿਓ। ਸਾਨੂੰ ਕਹਿੰਦੀ ਦਸ ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੀ ਮੈਂ।
ਪੀੜਤ ਔਰਤ ਦੀ ਸ਼ਿਕਾਇਤ ਤੇ ਮੌਕੇ ਤੇ ਪਹੁੰਚੀ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਵੀ ਵੇਖਣ ਨੂੰ ਮਿਲੀ। ਜਦੋਂ ਮਹਿਲਾ ਕਾਂਸਟੇਬਲ ਨੇ ਵਿਆਹ ਵਾਲੀ ਕੁੜੀ ਦੀ ਮਾਂ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਰਿਜ ਪੈਲੇਸ 'ਚ ਮੌਜੂਦ ਲੋਕਾਂ ਨੇ ਉਸ ਨੂੰ ਘੇਰਾ ਪਾ ਲਿਆ, ਜਦੋਂ ਕਿ ਵਿਆਹ ਵਾਲੀ ਕੁੜੀ ਦੀ ਮਾਂ ਨੇ ਕੋਈ ਜਵਾਬ ਨਹੀਂ ਦਿੱਤਾ। ਪੁਲਿਸ ਅਫਸਰ ਇਹ ਵੀ ਕਹਿੰਦੇ ਵਿਖੇ ਕਿ ਮਾਮਲੇ ਦੀ ਪੜਤਾਲ ਕੀਤੀ ਜਾਵੇਗੀ।
ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ, ਕੋਈ ਅ, ਲੜਕੀ ਆ ਸੁਮੀਤਾ ਸ਼ਰਮਾ, ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਿਆ ਹੈ। ਇਹ ਵੀ ਫਰੀਦ ਅ, ਫਿਰੋਜ਼ਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ, ਉਹ ਵੀ ਫਿਰੋਜ਼ਪੁਰ ਤੋਂ ਆ। ਤੇ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਬਾਰਾ ਇੱਕ ਹੋਰ ਫਿਰੋਜ਼ਪੁਰ ਦੀ ਲੜਕੀ ਆ, ਉਹਦੇ ਨਾਲ ਵਿਆਹ ਕਰਾ ਰਿਹਾ। ਉਹਦੇ ਸੰਬੰਧੀ ਇੱਥੇ ਇੱਕ ਸੌ ਬਾਰਾਂ ਦੀ ਸੰਬੰਧ ਦੇ ਵਿੱਚ ਇੱਕ ਸੌ ਬਾਰਾਂ ਦੀ ਟੀਮ ਆਈ ਸੀ ਕੰਪਲੇਂਟ ਤੇ। ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ। ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ। ਇੱਥੇ ਰਿਸ਼ਤੇਦਾਰ ਸੀਗੇ। ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ। ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਂਦੇ ਆ, ਜੋ ਵੀ ਉਹਦੇ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ, ਜਿੱਥੇ ਵੀ ਕੰਪਲੇਂਟ ਦਿੰਦੀ ਆ, ਉਸ ਸੰਬੰਧੀ ਉਹਦੀ ਕਾਰਵਾਈ ਕੀਤੀ ਜਾਊਗੀ।
ਹੁਣ ਦੇਖਣਾ ਇਹ ਹੋਵੇਗਾ ਕਿ ਮੋਗਾ ਪੁਲਿਸ ਦੂਜਾ ਵਿਆਹ ਕਰਵਾਉਣ ਵਾਲੇ ਲਾੜੇ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਤੇ ਕੋਈ ਕਾਰਵਾਈ ਕਰਦੀ ਹੈ ਜਾਂ ਫਿਰ ਇਹ ਪੀੜਤ ਔਰਤ ਨੂੰ ਇਨਸਾਫ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋਣਾ ਪਵੇਗਾ। PTC News ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।